ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਜੀ? ਅੱਜ ਆਪਣੇ ਭਰਾ ਰਾਜਾ ਵੀਰ ਗਿੱਦੜਬਾਹੇ ਤੋਂ, ਪੰਜਾਬ ਸੀਡ ਵਾਲੇ, ਤੇ ਅੱਜ ਇਹਨਾਂ ਨੂੰ ਬੁਲਾਇਆ ਸੀਗਾ। ਆਪਾਂ ਇਹਨਾਂ ਤੋਂ 212 ਦਾ ਆਪਾਂ ਆਏ ਸਾਲ ਹੀ ਲਾਉਂਦੇ ਆ। ਆਹ ਮਗਰ ਜੀਰੀ ਖੜੀ ਆ, ਇਹਨੂੰ ਡੇਢ ਗੱਟਾ ਲੱਗਿਆ ਹੋਇਆ, ਦਿਖਾ ਦੇਵੇ ਮਾੜੀ ਜਿਹੀ। ਇਹਨੂੰ ਡੇਢ ਗੱਟਾ ਲੱਗਿਆ ਹੋਇਆ ਹੈਗਾ ਤੇ ਤਕਰੀਬਨ ਅੱਜ ਇਹ 19 ਦਿਨਾਂ ਦੀ ਹੋ ਗਈ, 26 ਤਰੀਕ ਦੀ ਲੱਗੀ ਹੋਈ ਹੈ ਇਹ, ਤੁਸੀਂ ਦੇਖ ਸਕਦੇ ਹੋ 212 ਗੀ। ਤੇ 321 ਵੀ ਆਪਾਂ 5 ਕਿੱਲੇ ਲਾਏ ਹੋਏ ਆ ਤੇ 3 ਕਿੱਲੇ ਆਪਾਂ 333 ਦੇ ਲਾਏ ਹੋਏ ਆ। ਤੇ ਥੋੜਾ ਜਿਹਾ ਮਨ ਘਬਰਾਉਂਦਾ ਸੀ, 321 ਪਹਿਲੀ ਵਾਰ ਲਾਈ ਆ ਤੇ ਉਹ ਪੱਤਾ ਥੋੜਾ ਜਿਹਾ ਪੀਲਾ ਰਹਿੰਦਾ ਗਾ। ਤੇ ਆਪਾਂ ਬਾਈ ਬੁਲਾਏ ਸੀ ਅੱਜ ਆ ਕੇ। ਦੱਸੋ ਜੀ ਰਾਜਾ ਜੀ, ਉਹ ਡਰ ਲੱਗਦਾ ਉਹ ਪੀਲੀ ਜੀ ਤੋਂ।
ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਬਾਕੀ ਜਿਹੜੀ ਬਾਈ ਬਿੱਲਾ ਜੀ ਗੱਲ ਰਹਿ ਗਈ ਨਾ 321 ਦੀ, ਇਹ ਤੁਸੀਂ ਵੀ ਪਹਿਲੀ ਵਾਰੀ ਲਈ ਹੈ, ਬਹੁਤ ਏਰੀਏ ਦੇ ਵਿੱਚ ਪਹਿਲੀ ਵਾਰੀ ਲੱਗੀ ਹੈ। ਕਈ ਲੋਕਾਂ ਦੇ ਫੋਨ ਆਉਂਦੇ ਵੀ 321 ਪੱਤੇ ਲਾਲ ਕਰੀ ਜਾਂਦੀ ਹੈ, ਠੀਕ ਹੈ, ਵੀ ਉਹ ਚੱਲ ਨਹੀਂ ਰਹੀ ਜਾਂ ਘੱਟ ਚੱਲ ਰਹੀ ਹੈ। ਇਹ ਸਾਰੇ ਕਿਸਾਨ ਵੀਰਾਂ ਨੂੰ ਮੈਂ ਇੰਨੀ ਗੱਲ ਜ਼ਰੂਰ ਦੱਸਣਾ ਚਾਹੁੰਦਾ ਹਾਂ ਵੀ ਜਿਹੜੀ 321 ਵੈਰਾਈਟੀ ਹੈ, ਉਹਦਾ ਜਿਹੜਾ ਕਰੈਕਟਰ ਹੈ ਬਿੱਲਾ ਜੀ, ਉਹ ਬਿਲਕੁਲ ਜੋ ਤੁਹਾਡੇ ਖੇਤ ਦੇ ਵਿੱਚ ਇਸ ਟਾਈਮ ਖੜੀ ਹੈ, ਉਸ ਦਾ ਹੀ ਬਿਲਕੁਲ ਸੇਮ ਕਰੈਕਟਰ ਆ ਉਹਦਾ। ਜੇ ਤੁਸੀਂ ਆਖੋਗੇ ਵੀ ਕੋਈ ਦੂਜੀ ਵੈਰਾਈਟੀ ਨਾਲ ਮਿਲ ਜੇ, ਮੈਚ ਕਰ ਜੇ, ਨਹੀਂ ਕਰਦੀਗੀ ਉਹ।
ਮੈਚ ਕਰ ਜੇ। ਡੰਜ ਕਾਲੀ ਨਹੀਂ ਹੁੰਦੀ।
ਡੰਜ ਕਾਲੀ ਨਹੀਂ ਹੁੰਦੀ। ਜਦੋਂ 40-45 ਦਿਨਾਂ ਤੋਂ ਪਲੱਸ ਜਾਊਗੀ, ਉਦੋਂ ਤੁਹਾਡਾ ਵਾਹਣ ਵੀ ਕਵਰ ਕਰ ਜਾਣਾ, ਫੋਟ ਵੀ ਵਧੀਆ ਲਊਗੀ ਤੇ ਪੱਤੇ ਵੀ ਬਿਲਕੁਲ ਸਹੀ ਹੋ ਜਾਣੇ। ਇਹ ਲਾਸਟ ਤੱਕ ਤੁਹਾਨੂੰ ਐਂ ਲੱਗੂਗਾ ਯਾਰ ਵੀ ਇਹ ਵੈਰਾਈਟੀ ਮਤਲਬ ਪਤਾ ਨਹੀਂ ਕੀ ਕੀ ਹੋਊਗਾ।
ਨਹੀਂ, ਮਨ ਮੇਰਾ ਧੜਕਦਾ ਆਪ।
ਹਾਂ, ਤੁਹਾਡਾ ਧੜਕਦਾ ਨਾ, ਪਰ ਜਦੋਂ ਨਿਸਰਿਆ ਹੀ, ਉਸ ਤੋਂ ਬਾਅਦ ਤੁਸੀਂ ਆਪੇ ਕਹੋਗੇ ਵੀ ਯਾਰ ਵਾਕਈ ਵੈਰਾਈਟੀ ਵਧੀਆ ਹੈ।
ਕਿੰਨੇ ਦਿਨ ਲੈਂਦੀ ਹੈ ਇਹ?
ਇਹ 110 ਦਿਨ ਲਊਗੀ ਵਾਹਣ ਚ।
ਵਾਹਣ ਚ?
ਵਾਹਣ ਚ ਨੈਟ ਲੈਂਦੀ 135-40 ਦਿਨ।
ਅੱਛਾ।
ਜਿਹੜੀ 333 ਹੈ, ਇਹ ਜਿਹੜਾ ਆਉਣ ਵਾਲਾ ਟਾਈਮ ਹੈ, ਉਹਦੇ ਤੇ ਰਾਜ ਕਰੂਗੀ ਵੈਰਾਈਟੀ। ਤੁਹਾਡੇ ਲੱਗੀ ਹੈ, ਤੁਸੀਂ ਲੋਕਾਂ ਨੂੰ ਸਾਰਾ ਉਹਦਾ ਡਾਟਾ ਦੱਸਣਾ ਹੈ A to Z ਵੀ ਬਾਈ ਜੀ ਆਹ ਵੈਰਾਈਟੀ ਲੱਗੀ ਹੈ ਮੇਰੇ ਅੱਜ।
300 ਤੇ ਚੱਲਣ 'ਚ ਤਾਂ 321 ਬਹੁਤ ਵਧੀਆ ਗਈ, 333 ਬਹੁਤ ਵਧੀਆ, ਪਰ ਜਿਹੜੀ ਵੱਡੀ ਗੱਲ ਆ ਗਈ, ਥੋੜਾ ਜਿਹਾ ਮਨ ਇਹੀ ਘਬਰਾਉਂਦਾ। ਤੁਸੀਂ ਇੱਧਰ ਵੀ ਕਸਟਮਰ ਨੂੰ ਮਿਲੇ ਹੋ, ਇੱਥੇ ਵੀ ਲਾਏ ਹੋਏ ਆਪਣੇ ਨਾਲ ਹੀ ਆ। ਥੋੜਾ ਜਿਹਾ ਮਨ ਘਬਰਾਉਂਦਾ, ਐ ਲੱਗਦਾ ਯਾਰ ਪੀਲੀ ਜੀ ਖੜੀ ਆ ਹਜੇ। ਅੱਜ ਤਕਰੀਬਨ ਲੱਗੀ ਨੂੰ ਉਹਨੂੰ 16, 17, 17, 18, 17 ਕੁ ਦਿਨ ਹੀ ਹੋਏ ਇਹਦੇ ਪਿੱਛੇ ਲੱਗੀ ਹੋਈ ਆ।
ਹਾਂਜੀ, ਹਾਂਜੀ।
ਉਹ 30 ਤਰੀਕ ਦੀ, 28, 29, 30 ਤਰੀਕ ਦੀ ਲੱਗੀ ਹੋਈ ਆ।
ਉਹ ਫਿਰ ਘਬਰਾਉਣਾ ਤਾਂ ਬਈ ਐ ਨਾ, ਕੋਈ ਜ਼ਿਮੀਂਦਾਰ ਨੂੰ ਪਤਾ ਨਹੀਂ ਸੀ ਨਾ ਵੀ ਇਹਦਾ ਕਰੈਕਟਰ ਇਸ ਤਰ੍ਹਾਂ ਹੈ। ਪਰ ਹੁਣ ਜਿਵੇਂ ਜਿਵੇਂ ਆਪਾਂ ਜ਼ਿਮੀਂਦਾਰਾਂ ਨੂੰ ਦੱਸੀ ਜਾਂਦੇ ਹਾਂ ਜਾਂ ਫੋਨ ਆਉਂਦੇ ਆ, ਬਾਈ ਜੀ ਇਹਦਾ ਕਰੈਕਟਰ ਇਸ ਤਰ੍ਹਾਂ ਹੈ, ਤਾਂ ਜ਼ਿਮੀਂਦਾਰ ਖੜ ਗਿਆ ਉੱਥੇ ਜਾਂ ਕਹਿੰਦਾ ਵੀ ਫੇਰ ਸਾਨੂੰ ਕੋਈ ਮਤਲਬ ਇਹਦੇ ਵਿੱਚ ਕੋਈ ਲੋੜ ਨਹੀਂ ਬਾਈ ਜੀ, ਕਿਤੇ ਐਵੇਂ ਗੱਟੇ ਦੇ ਗੱਟਾ ਯੂਰੀਆ ਸਿੱਟੀ ਜਾਵੋ।
ਵੀ ਬਾਹਲਾ ਅੱਗ ਸਵਾਹ ਪਾਉਣ ਦੀ ਕੋਈ ਲੋੜ ਨਹੀਂ।
ਸਿਰਫ ਇੰਨਾ ਬਾਈ ਜੀ, ਤੁਸੀਂ ਇਕੱਲੀ ਉਹਦੀ ਜੜ ਪੱਟਣੀ ਹੈ। ਜੇ ਤੁਹਾਨੂੰ ਉਹਦੇ ਵਿੱਚ ਲੱਗੇ ਵੀ ਕਿੱਲੀ ਬਣ ਗਈ ਜਾਂ ਡਬਲ ਜੜ ਬਣਦੀ ਹੈ, ਤਾਂ ਤੁਸੀਂ ਜਿਹੜੀ ਫਿਊਰਾਡਨ ਪਾ ਸਕਦੇ ਹੋ, 5 ਕਿਲੋ ਕਿੱਲੇ ਦੀ। ਜੇ ਤੁਹਾਡੇ ਜੜ ਉਹ ਕਿੱਲੀ ਨਹੀਂ ਬਣੀ ਜਾਂ ਨੀਮਾਟੋਡ ਦੀ ਬਿਮਾਰੀ ਨਹੀਂ ਆਈ, ਤੁਸੀਂ ਕੀ ਕਰਨਾ, 2 ਕਿਲੋ ਮੈਗਨੀਸ਼ੀਅਮ ਲੈਣਾ, ਕਿਲੋ 1.5 ਕਿਲੋ ਕਲੀ ਦਾ ਪਾਣੀ ਸ਼ਾਮ ਨੂੰ ਭਿਓ ਦੇਣਾ, ਪਰ ਏਕੜ ਦੇ ਹਿਸਾਬ ਨਾਲ ਉਹ ਤੇ ਸਪਰੇਆਂ ਕਰ ਦੇਣੀਆਂ ਹਫ਼ਤੇ 'ਚ ਦੋ, ਬਸ ਸਭ ਕੁਝ ਵਧੀਆ ਹੋ ਜਾਣਾ।
ਠੀਕ ਆ ਜੀ।
ਬਾਕੀ ਤੁਹਾਨੂੰ ਡੇਟ ਬਾਈ ਡੇਟ ਸਾਰੀ ਅਪਡੇਟ ਬਾਈ ਜੀ ਅਸੀਂ ਦਿੰਦੇ ਰਵਾਂਗੇ।
ਠੀਕ ਆ ਜੀ, ਧੰਨਵਾਦ ਜੀ ਇਹਨਾਂ ਦਾ ਆਉਣ ਤੇ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਾਈ ਜੀ ਲਟਾ ਨਾ ਹੋਇਓ ਦੁਕਾਨਾਂ ਤੇ। ਇਹਦੀ ਵੈਰਾਈਟੀ ਦੀ ਮੰਨ ਕੇ ਚੱਲ ਵੀ ਕਿ
ਕਰੈਕਟਰ
ਕਰੈਕਟਰ ਹੀ ਇਹ ਜਿਹਾ ਹੈਗਾ, ਇਹਨੇ ਪੀਲੀ ਹੋ ਕੇ ਚੱਲਣਾ ਹੈਗਾ।
ਹਾਂਜੀ।
ਧੰਨਵਾਦ ਜੀ।